ਇਹ ਜਲ ਬੱਸ ਚਲਾਈ ਗਈ ਹੈ, pani wali bus ਚਲਾਈ ਗਈ ਹੈ, ਗਈ ਸੀ ਇੱਕ ਦਿਨ ਲਈ, ਘੰਟੇ 2 ਘੰਟੇ ਲਈ ਚੱਲੀ ਹੈ ਤੇ ਇਹਨਾਂ ਨੇ ਫੋਟੋਆਂ ਖਿਚਾ ਕੇ ਅੰਦਰ ਬੰਦ ਕਰ ਦਿੱਤੀ ਹੈ। ਉਹਦੇ ਵਿੱਚ ਸਭ ਤੋਂ ਜ਼ਿਆਦਾ ਅਫਸੋਸ ਵਾਲੀ ਗੱਲ ਇਹ ਹੈ ਕਿ ਪੰਜਾਬ ਨੂੰ ਪਾਣੀ ਚਾਹੀਦਾ ਹੈ, ਨਾ ਕਿ pani wali bus ਚਾਹੀਦੀ ਸੀ। ਪੰਜਾਬ 'ਚ ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦੇਵੇ ਜਿਹਨੇ ਕਿਹਾ ਸੀ ਕਿ ਪੰਜਾਬ 'ਚ ਪਾਣੀ ਵਾਲੀਆਂ ਬੱਸਾਂ ਚਲਾ ਦਿਓ। ਕੋਈ ਕਵੇ, ਪੂਰੇ ਪੰਜਾਬ ਦਾ ਕੋਈ ਵਾਸੀ ਕਵੇ ਕਿ ਪੰਜਾਬ ਦੇ ਵਿੱਚ ਪਾਣੀ ਵਾਲੀਆਂ ਬੱਸਾਂ ਚੱਲਣੀਆਂ ਚਾਹੀਦੀਆਂ। ਕਿਸੇ ਨੇ ਡਿਮਾਂਡ ਕੀਤੀ ਸੀ? ਲੋਕੀ ਕਹਿੰਦੇ ਰੋਡਵੇਜ ਦੀਆਂ ਹੀ ਸਹੀ ਤਰ੍ਹਾਂ ਚਲਾ ਦਿਓ ਸੜਕਾਂ ਤੇ। ਉਹ ਸੜਕਾਂ ਹੀ ਵੇਖ ਲਓ, ਉਹ ਸੜਕਾਂ ਦੀ ਜਿਹੜੀ ਬੱਸਾਂ ਦੀ ਹਾਲਤ ਆ ਸੜਕਾਂ ਦੇ ਉੱਤੇ। ਆਪਣੀਆਂ ਨਵੀਆਂ ਸੈਂਕੜੇ ਬੱਸਾਂ, ਹਜ਼ਾਰਾਂ ਬੱਸਾਂ ਪਾ ਲਈਆਂ ਲੀਡਰਾਂ ਨੇ, ਤੇ ਜਿਹੜੀਆਂ ਸਰਕਾਰੀ ਬੱਸਾਂ ਸੀ ਉਹ ਘੱਟ ਘੱਟ ਕੇ ਵਿਚਾਰੀਆਂ ਗਿਣਤੀ ਦੀਆਂ ਰਹਿ ਗਈਆਂ। ਉਹ ਵੀ ਬਿਰਧ ਹੋ ਗਈਆਂ ਨੇ। ਉਹ ਦੂਰੋਂ ਤੁਰੀਆਂ ਹੋਣ ਤੇ ਮੂੰਹ ਇੱਧਰ ਕੱਢਿਆ ਹੁੰਦਾ, ਪਿੱਛੇ ਇੱਧਰ ਕੱਢਿਆ ਹੁੰਦਾ, ਕੰਬਦੀਆਂ ਹੀ ਆਉਂਦੀਆਂ ਜਿੱਦਾਂ ਨਮੋਨੀਆ ਹੋਇਆ ਹੁੰਦਾ। ਬੰਦਾ ਚੜ੍ਹਦਾ ਹੀ ਡਰਦਾ ਵੀ ਚੜ੍ਹ ਤੇ ਚੱਲੇ ਆਂ, ਉਤਰਾਂਗੇ ਵੀ ਕਿ ਨਹੀਂ, ਕਿ ਬਾਰੀ ਚੋਂ ਨਿਕਲਣਾ ਪਊ ਕਿਤੇ ਡਿੱਗ ਕੇ। ਸੋ ਉਹਨਾਂ ਬੱਸਾਂ ਦੀ ਹਾਲਤ ਖਸਤਾ ਹੈ। ਪੰਜਾਬ ਦੇ ਕਿਸੇ ਇੱਕ ਬੰਦੇ ਨੇ ਕਦੀ pani wali bus ਨਹੀਂ ਸੀ ਮੰਗੀ। ਇਹ pani wali bus ਕਿਉਂ ਬਣਾਉਣੀ ਪਈ, ਕਿਉਂ ਇਹ ਸਾਰਾ ਅਡੰਬਰ ਕਰਨਾ ਪਿਆ? ਕਿਉਂਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਮੂੰਹੋਂ ਨਿਕਲ ਗਿਆ ਸੀ ਕਿ ਪਾਣੀ ਵਾਲੀਆਂ ਬੱਸਾਂ ਚਲਾ ਦਿਆਂਗੇ। ਸੋ ਉਹਦੇ ਕਰਕੇ ਇੱਕ ਕੈਂਪੇਨ ਚੱਲ ਰਿਹਾ ਹੁਣ ਸਾਡੇ ਵੱਲੋਂ ਪੰਜਾਬ ਦੇ ਵਿੱਚ, ਸੁਖਬੀਰ ਦੀ ਗੱਪ ਆਪ ਦਾ ਸੱਚ। ਸੋ ਸੱਚ ਸਾਹਮਣੇ ਲਿਆਉਣਾ ਹਰ ਪੰਜਾਬੀ ਦਾ, ਹਰ ਚੰਗੇ ਨੇਕ ਇਨਸਾਨ ਦਾ ਫਰਜ਼ ਹੁੰਦਾ ਕਿ ਜਿੱਥੇ ਸਮਾਜ ਨੂੰ ਗੁੰਮਰਾਹ ਕੀਤਾ ਜਾ ਰਿਹਾ ਉੱਥੇ ਸੱਚ ਨੂੰ ਸਾਹਮਣੇ ਲਿਆਂਦਾ ਜਾਏ। ਸੋ ਸਾਨੂੰ ਜਲ ਦੀ ਲੋੜ ਸੀ, ਪਾਣੀ ਦੀ ਲੋੜ ਸੀ, ਤੇ ਪਾਣੀ ਦੇ ਤਾਂ ਸੌਦੇ ਕਰਤੇ ਸਰਕਾਰ ਨੇ। ਕੈਪਟਨ amrinder ਸਿੰਘ ਅੱਜ ਜਿੰਨਾ ਮਰਜ਼ੀ ਝੂਠ ਬੋਲੇ, ਇੱਕ ਨੰਬਰ ਦਾ ਝੂਠਾ ਮੈਂ ਕਵਾਂਗਾ, ਕਿਉਂਕਿ ਪੰਜਾਬ ਨੂੰ ਧੋਖਾ ਕਰਨ ਵਾਲਾ, ਪੰਜਾਬ ਦੀ ਪਿੱਠ 'ਚ ਛੁਰਾ ਮਾਰਨ ਵਾਲਾ ਉਹੀ ਇੱਕ ਮੁੱਖ ਮੰਤਰੀ ਹੈ ਜਿਹਨੇ ਸਭ ਤੋਂ ਪਹਿਲਾਂ ਲੈਂਡ ਜਿਹੜੀ ਹੈ ਉਹ ਐਕਵਾਇਰ ਕਰਕੇ ਦਿੱਤੀ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਨੇ। ਸਭ ਤੋਂ ਵੱਡਾ ਝੂਠ ਪਹਿਲੋਂ ਬੋਲਿਆ ਅਕਾਲੀ ਦਲ ਨੇ ਕਿ ਪਾਣੀ ਦੀ ਅਸੀਂ ਰੱਖਿਆ ਕਰਾਂਗੇ, ਜਦ ਕਿ ਲੈਂਡ ਐਕਵਾਇਰ ਕਰਕੇ ਦਿੱਤੀ ਚੌਧਰੀ ਦੇਵੀ ਲਾਲ ਦੇ ਟਾਈਮ ਦੇ ਵਿੱਚ ਕਿ ਪਾਣੀ ਹਰਿਆਣੇ ਨੂੰ ਦੇ ਰਹੇ ਹਾਂ। ਉਹਦੇ ਇਵਜ਼ ਦੇ ਵਜੋਂ ਉਹਦੇ ਅੱਗੋਂ ਨਜ਼ਰਾਨਾ ਵੀ ਲਿਆ ਗਿਆ ਕਰੋੜਾਂ ਰੁਪਈਏ ਦੇ ਵਿੱਚ, ਔਰ ਲੈਂਡ ਲਈ ਗਈ ਉੱਥੇ ਤੁਹਾਡੇ ਗੁੜਗਾਉਂ ਦੇ ਵਿੱਚ ਜਿੱਥੇ ਹੋਟਲ ਬਣਾਇਆ ਹੁਣ ਇਹਨਾਂ ਨੇ। ਸੋ SYL ਜਿਹੜਾ ਮੁੱਦਾ ਇਹਨਾਂ ਨੇ ਚੁੱਕਿਆ, ਉਹਦੀ ਲੈਂਡ ਕਿਹਨੇ ਐਕਵਾਇਰ ਕੀਤੀ ਸੀ? amm admi party ਨੇ? ਉਹਦੀ ਲੈਂਡ ਅਰਵਿੰਦ kejriwal ਨੇ ਐਕਵਾਇਰ ਕੀਤੀ ਸੀ? ਉਹਦੀ ਲੈਂਡ ਕਿਹਨੇ, CPI CPM ਨੇ ਕਿਹਨੇ ਐਕਵਾਇਰ ਕੀਤੀ ਸੀ? ਹਾਂਜੀ ਹਾਂਜੀ, ਫਿਰ ਇਹ ਕਿਉਂ ਕਹਿੰਦੇ ਨੇ SYL ਨਹੀਂ ਬਣਨਾ ਚਾਹੀਦਾ? ਤੁਸੀਂ ਆਪ ਤਾਂ ਜ਼ਮੀਨ ਲੈ ਕੇ ਦਿੱਤੀ ਕਿਸਾਨਾਂ ਕੋਲੋਂ। ਉਸ ਤੋਂ ਬਾਅਦ ਇਹਨਾਂ ਨੇ ਜ਼ਮੀਨ ਲੈ ਕੇ ਦਿੱਤੀ। ਦੂਸਰੀ ਵਾਰੀ ਪਿੱਠ 'ਚ ਛੁਰਾ ਕਿਹਨੇ ਮਾਰਿਆ? ਕੈਪਟਨ amrinder ਸਿੰਘ ਨੇ। ਜਦੋਂ ਇੰਦਰਾ gandhi ਨੂੰ ਇੱਥੇ ਬੁਲਾ ਕੇ ਜਦੋਂ ਪਹਿਲਾ ਟੱਪ ਚਾਂਦੀ ਦੀ ਕਹੀ ਦੇ ਨਾਲ ਲਵਾਇਆ ਤੇ ਤਾੜੀਆਂ ਮਾਰੀਆਂ, ਲਓ ਜੀ ਬਣ ਗਿਆ SYL, ਅੱਜ ਤੋਂ ਸ਼ੁਰੂ ਹੋ ਗਈ ਹੈ। SYL ਬਣਾਉਣ ਵਾਲੇ ਵੀ ਆਪ, ਉਹਦੇ ਲਈ ਜਗ੍ਹਾ ਦੇਣ ਵਾਲੇ ਵੀ ਆਪ, ਹੁਣ ਇੱਕ ਦੂਸਰੇ ਨਾਲ ਰਲ ਗਏ ਨੇ ਤੇ ਬੁਰਾ ਕਹਿੰਦੇ ਨੇ ਅਰਵਿੰਦ kejriwal ਨੂੰ ਤੇ amm admi party ਨੂੰ। ਅਰਵਿੰਦ kejriwal ਦਾ, amm admi party ਦਾ ਪੰਜਾਬ 'ਚ ਉਦੋਂ ਕਿਤੇ ਨਾਮੋ ਨਿਸ਼ਾਨ ਵੀ ਨਹੀਂ ਸੀ ਜਦੋਂ SYL ਬਣੀ ਹੈ। ਉਹਦੇ 'ਚ ਮਿਸਤਰੀ ਕਿਹਨੇ ਲਾਏ ਸੀ? ਅਰਵਿੰਦ kejriwal ਨੇ ਲਾਏ ਸੀ? ਉਹਦੇ ਲਈ ਡਿਜ਼ਾਈਨਿੰਗ ਕਿਹਨੇ ਤਿਆਰ ਕੀਤੀ? ਉਹਦੇ ਲਈ ਕਿਹਨੇ ਪੁਟਾਈ ਕੀਤੀ? ਕਿਹਨੇ ਖੁਦਾਈ ਕੀਤੀ? ਕਹਿੰਦੇ ਜਵਾਬ ਅਰਵਿੰਦ kejriwal ਦੇਵੇ। ਤੁਸੀਂ ਆਪ ਉਹ ਰਸਤੇ ਬਣਾਏ, ਆਪ ਤੁਸੀਂ ਉਹ ਪਰਮਿਸ਼ਨਾਂ ਦਿੱਤੀਆਂ, ਆਪ ਜ਼ਮੀਨਾਂ ਦਿੱਤੀਆਂ, ਆਪ ਖੁਦਾਈ ਕਰਵਾਈ, ਆਪ ਮਿਸਤਰੀ ਲਾ ਕੇ SYL ਨਹਿਰ ਬਣਾਈ। ਅੱਜ ਨਾਮ ਲਾ ਰਹੇ ਅਰਵਿੰਦ kejriwal ਬਿਆਨ ਨਹੀਂ ਦਿੰਦਾ। ਉਹ ਬਿਆਨ ਕੀ ਦੇ ਦੇਵੇ? ਉਹਨੂੰ ਹੱਥ ਜੋੜ ਕੇ ਕਹੋ ਵੀ ਉੱਦਾਂ ਹੀ ਸਾਨੂੰ ਜਾਣ ਦੇ। ਇਹ ਕਿਉਂ ਕਹਿੰਦੇ ਹੋ ਬਿਆਨ ਦੇ? ਉਹਦੇ ਕੋਲ ਇੰਨਾ ਦੁਖੀ ਹੋ ਤੁਸੀਂ। ਸੋ ਗੱਲ SYL ਦੇ ਮੁੱਦੇ ਦੀ ਚੱਲੀ ਹੈ ਤੇ ਕੈਪਟਨ amrinder ਸਿੰਘ ਦਾ ਫੇਰ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇਹਨੇ ਕਿਤੇ ਵੀ ਪੰਜਾਬੀਆਂ ਦੇ ਨਾਲ ਬੇਇਨਸਾਫੀ ਕਰਨ 'ਚ ਕਮੀ ਨਹੀਂ ਛੱਡੀ। ਅੱਜ ਇੱਕ ਕਿੱਡਾ ਵੱਡਾ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਕਿ ਹਰ ਘਰ 'ਚ ਇੱਕ ਨੌਕਰੀ ਦਿਆਂਗੇ। ਜੇ ਕੋਈ ਪੁੱਛਣ ਵਾਲਾ ਹੋਵੇ, ਜੇ ਕਿਸੇ ਦੇ ਸਾਹਮਣੇ ਆਉਂਦਾ ਹੋਵੇ ਤੇ ਪਾਰਟੀ ਵਾਲਿਆਂ ਨੂੰ ਨਹੀਂ ਮਿਲਦਾ, ਆਪਣੇ ਲੀਡਰਾਂ ਨੂੰ ਨਹੀਂ ਮਿਲਦਾ, ਆਮ ਬੰਦੇ ਨੂੰ ਕਿੱਥੋਂ ਮਿਲਣਾ? ਜੇ ਕਿਤੇ ਮਿਲੇ ਵੀ ਤੇ ਕਾਫੀ ਵਿਦ ਕੈਪਟਨ 'ਚ ਤੁਸੀਂ ਦੇਖਿਆ 400 ਮੀਟਰ ਦਾ ਫਰਕ ਪਾ ਕੇ ਬਿਠਾਇਆ ਜਾਂਦਾ ਸੀ ਵੀ ਕੋਈ ਨੇੜਿਓਂ ਕੁਐਸਚਨ ਨਾ ਪੁੱਛ ਲਵੇ ਕੋਈ। ਸੋ ਜੇ ਕੋਈ ਪੁੱਛਣ ਵਾਲਾ ਹੋਵੇ, ਸਭ ਤੋਂ ਪਹਿਲਾਂ ਇਹ ਪੁੱਛਿਆ ਜਾਣਾ ਚਾਹੀਦਾ, ਤੁਸੀਂ ਕਹਿ ਰਹੇ ਹੋ ਹਰ ਘਰ 'ਚ ਇੱਕ ਨੌਕਰੀ ਦਿਆਂਗੇ। ਜਦੋਂ ਇਹਨਾਂ ਦੀ ਸਰਕਾਰ ਆਈ ਸੀ 2002 ਦੇ ਵਿੱਚ, ਤੇ ਸਭ ਤੋਂ ਪਹਿਲਾਂ ਨੌਕਰੀਆਂ ਤੇ ਪਾਬੰਦੀ ਕਿਹਨੇ ਲਾਈ ਸੀ ਕਿ ਉਸ ਤੋਂ ਬਾਅਦ ਰਿਕਰੂਟਮੈਂਟ ਹੀ ਕੋਈ ਨਹੀਂ ਹੋਏਗੀ? ਪਹਿਲਾਂ ਨੌਕਰੀਆਂ ਤੇ ਪਾਬੰਦੀ ਲਾਈ, ਫਿਰ 2004 ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਸੀ ਉਹਨਾਂ ਨੂੰ ਪੈਨਸ਼ਨ ਦੀ ਜਿਹੜੀ ਸਕੀਮ ਸੀ ਉਹ ਬੰਦ ਕਰਤੀ ਕਿ 2004 ਤੋਂ ਬਾਅਦ ਜਿਹੜਾ ਵੀ ਸਰਕਾਰੀ ਮੁਲਾਜ਼ਮ ਭਰਤੀ ਹੋਏਗਾ ਉਹਨੂੰ ਪੈਨਸ਼ਨ ਨਹੀਂ ਮਿਲਿਆ ਕਰੇਗੀ। ਇੱਕ ਤਾਂ ਭਰਤੀ ਬੰਦ ਕੀਤੀ, ਨੌਕਰੀਆਂ ਸਰਕਾਰੀ ਬੰਦ ਕੀਤੀਆਂ, ਉਸ ਤੋਂ ਬਾਅਦ ਜਿਹੜੇ ਭਰਤੀ ਸੀਗੇ 2004 ਤੋਂ ਬਾਅਦ ਹੋਣਗੇ ਉਹਨਾਂ ਨੂੰ ਪੈਨਸ਼ਨ ਨਹੀਂ ਮਿਲੇਗੀ। ਇਹ ਅਸੀਂ ਵਾਅਦਾ ਕੀਤਾ ਕਿ ਸਾਡੀ ਸਰਕਾਰ ਆਉਂਦੀ ਹੈ, ਸਭ ਤੋਂ ਪਹਿਲਾਂ ਤਾਂ ਅਸੀਂ 2004 ਤੋਂ ਬਾਅਦ ਜਿਹੜੇ ਭਰਤੀ ਹੋਏ 1.5 ਲੱਖ ਮੁਲਾਜ਼ਮ ਬਣਦੇ ਆ 44 ਮਹਿਕਮਿਆਂ ਦੇ, ਅਸੀਂ ਸਾਰਿਆਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਕੇ ਉਹਨਾਂ ਸਾਰਿਆਂ ਨੂੰ ਪੈਨਸ਼ਨੇਬਲ ਕਰਾਂਗੇ, ਉਹਨਾਂ ਸਾਰਿਆਂ ਨੂੰ ਪੈਨਸ਼ਨ ਮਿਲੇਗੀ। ਸੋ ਗੱਲ ਫੇਰ ਵਾਪਸ ਝੂਠ ਤੇ ਆਉਂਦੀ ਹੈ। ਕਹਿੰਦੇ ਜਿੰਨਾ ਸੁੱਥਣਾਂ ਸਵਾਈਆਂ ਹੁੰਦੀਆਂ ਉਹਨਾਂ ਨੇ ਵਾਸ਼ਰੂਮ ਜਾਣ ਦੇ ਰਾਹ ਵੀ ਰੱਖੇ ਹੁੰਦੇ ਨੇ, ਪਰ ਆ ਸਵਾ ਬੈਠੇ ਨੇ, ਰਾਹ ਰੱਖਿਆ ਹੀ ਨਹੀਂ ਕਿੱਧਰ ਦੀ ਜਾਣਾ।
ਉਹ ਜਿਹੜਾ ਕੱਪੜੇ ਸੀਂਦਾ ਨਾ ਦਰਜੀ, ਉਹ ਵੀ ਇੱਕ ਨਾਲਾ ਪਾ ਦਿੰਦਾ ਐ, ਕਿਤੇ ਬਟਨ ਲਾ ਦਿੰਦਾ, ਕਿਤੇ ਜ਼ਿਪ ਲਾ ਦਿੰਦਾ, ਕਿਤੇ ਉਹਨੂੰ ਕੱਪੜਾ ਪਾ ਲਿਆ ਤੇ ਉਹਨੂੰ ਪਤਾ ਹੁੰਦਾ ਵੀ ਲੋੜ ਵੀ ਪੈਣੀ ਇਹਨੂੰ ਕਿਤੇ ਚੇਂਜ ਕਰਨ ਦੀ ਵੀ, ਜਾਂ ਵਾਸ਼ਰੂਮ ਵੀ ਜਾਣਾ ਐ। ਇਹ ਗਲਤੀ ਨਾਲ ਇੱਕ ਪੈਂਟ ਜਿਹੜੀ ਪਿੰਡੇ ਨਾਲ ਵੈਲਡ ਈ ਕਰਾ ਬੈਠੇ ਨੇ, ਜਿਹਦਾ ਰਾਹ ਈ ਕੋਈ ਨਹੀਂ। ਉਹ ਲੈ ਤਾਂ ਆਉਂਦੀ ਏ, ਇਹਨੂੰ ਬੇਬੇ ਨੂੰ ਚਲਾਉਣਾ ਕਿੱਥੇ ਐ? ਪਾਣੀ ਤਾਂ ਹੈ ਨਹੀਂ। ਫੇਰ ਜੇ ਪਾਣੀ ਹੈਗਾ ਤੇ ਅੱਗੇ ਪਾਣੀ ਜਿੱਥੇ ਤੱਕ ਜਾਂਦਾ, ਰੂਟ ਕਿਵੇਂ ਬਣਾਉਣਾ? ਇਹ ਤਾਂ ਹੁਣ ਅਗਲੀ ਸਰਕਾਰ ਨੂੰ ਮੁਸੀਬਤ ਪਾ ਗਏ। ਜਿਹੜੀ ਹੁਣ ਅਗਲੀ ਸਰਕਾਰ ਆਉਣੀ, ਉਹ ਸੋਚੇ ਵੀ ਇਹਦਾ ਹੁਣ ਕੀ ਕਰਨਾ। ਐਡੀ ਹੁਣ ਜੇ ਗਲਤੀ ਨਾਲ ਇੱਕ ਗੱਪ ਮੂੰਹੋਂ ਨਿਕਲ ਗਈ ਤਾਂ ਉਹਨੂੰ ਸੱਚ ਕਰਨ ਲਈ ਕਰੋੜਾਂ ਰੁਪਏ ਤੇ ਨਾ ਫੂਕ ਦਿਓ ਪੰਜਾਬ ਦੇ। ਸੋ ਕਰੋੜਾਂ ਰੁਪਏ ਨੂੰ ਅੱਗ ਲਾਈ ਗਈ ਐ। ਮੈਂ ਕਹਿੰਦਾ ਹੋਰ ਕੁਛ ਨਹੀਂ, ਜਿੰਨੇ ਪੈਸੇ ਸਾਰੇ ਕੰਮ ਦੇ ਉੱਤੇ ਲੱਗੇ ਆ, ਉਹਦੇ ਨਾਲ ਘੱਟੋ ਘੱਟ ਨਹੀਂ ਤੇ 200-400 ਕਿਸਾਨ ਦਾ ਕਰਜ਼ਾ ਮਾਫ਼ ਕਰਾਇਆ ਜਾ ਸਕਦਾ ਸੀ। ਬਹੁਤਾ ਨਾ ਸਹੀ, 400-500 ਕਿਸਾਨ ਦਾ ਕਰਜ਼ਾ ਮਾਫ਼ ਹੋ ਜਾਂਦਾ, ਨਾ ਕਿ ਕਿਸਾਨਾਂ ਦੇ ਖੇਤ ਉਜਾੜੇ ਜਾਂਦੇ ਪਿੱਛੋਂ ਪਾਣੀ ਚਲਵਾ ਕੇ। ਸੋ ਡੈਮ ਇਹਨਾਂ ਕੰਮਾਂ ਲਈ ਨਹੀਂ ਹੁੰਦੇ ਕਿ ਤੁਸੀਂ ਕੋਈ ਚੋਜ ਕਰਨਾ ਐ, ਤੁਸੀਂ ਕੋਈ ਲਾਡ ਕਰਨਾ ਐ, ਤੁਸੀਂ ਕੋਈ ਗੁਲਗੁਲੀ ਜਿਹੀ ਕਰਨੀ ਐ ਤੇ ਪਿੱਛੋਂ ਪਾਣੀ ਚਲਵਾ ਦਿਓ ਤੁਸੀਂ। ਇੱਕ ਵਾਰੀ ਬੱਸ ਦੀਆਂ ਚਾਰ ਕੁ ਘਮੇਟਣੀਆਂ ਦੇ ਦਿੱਤੀਆਂ, 500-700 ਏਕੜ ਖੇਤ ਲੋਕਾਂ ਦੇ ਉੱਜੜ ਗਏ। ਕਿਸਾਨ ਦੀ ਕਿਸੇ ਨੇ ਪਰਵਾਹ ਨਹੀਂ ਕੀਤੀ, ਖੇਤਾਂ ਦੀ ਪਰਵਾਹ ਨਹੀਂ ਕੀਤੀ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਨ ਆਏ ਆਂ ਕਿ ਚਲੋ ਇੱਕ ਗੱਲ ਅਸੀਂ ਬਰਦਾਸ਼ਤ ਕਰ ਲਈ, ਪਰ ਉਸ ਤੋਂ ਬਾਅਦ ਜੋ ਜੋ ਗੱਲਾਂ ਵੀ ਤੁਹਾਡੇ ਮੂੰਹੋਂ ਗਲਤੀ ਨਾਲ ਨਿਕਲ ਗਈਆਂ, ਕੋਈ ਐਸੀ ਅਸੀਂ ਗੱਪ ਫੜ ਮਾਰ ਬੈਠੇ ਆਂ, ਉਹਨੂੰ ਹੁਣ ਪੂਰਾ ਕਰਨ ਲਈ ਜਿਹੜੇ 2-4 ਦਿਨ ਅਜੇ ਰਹਿ ਗਏ ਨੇ, ਹੋਰ ਕਰੋੜਾਂ ਰੁਪਏ ਦਾ ਉਜਾੜਾ ਨਾ ਕਰਿਓ। ਸੋ ਮੈਂ ਬੇਨਤੀ ਕਰਾਂਗਾ ਆਪਣੇ ਦੋਸਤਾਂ ਨੂੰ ਕਿ ਅਜੇ ਤੱਕ ਕੋਈ ਦਰਵਾਜ਼ਾ ਖੋਲ੍ਹਣ, ਗੇਟ ਖੋਲ੍ਹਣ ਨਹੀਂ ਆਇਆ, ਨਾ ਇੱਥੇ ਕੋਈ ਟਾਈਮਿੰਗ ਲਿਖੀ ਐ ਸਾਨੂੰ ਵੀ ਕਦੋਂ ਮਿਲ ਸਕਦਾ ਅੰਦਰ ਝੂਟਾ। ਸੋ ਲਾਸਟ ਤੇ ਵੀਰੋ, ਇੱਥੇ ਬਹਿ ਕੇ ਆਪਣੇ ਪਾਰਟੀ ਦੇ ਹੋਰ ਬੜੇ ਕੰਮ ਨੇ ਕਰਨ ਵਾਲੇ, ਉਹ ਵੀ ਵੇਸਟ ਹੋਏਗਾ ਟਾਈਮ ਆਪਣਾ, ਬਾਕੀ ਕੰਮ ਕਰ ਲਈਏ। ਲਾਸਟ ਤੇ ਇੱਕੋ ਗੱਲ ਕਹਿ ਕੇ ਬੇਨਤੀ ਕਰਾਂਗਾ ਕਿ ਆਪਾਂ ਧਰਨਾ ਇੱਥੋਂ ਚੱਕ ਲਈਏ, ਧਰਨਾ ਦੇਣ ਦਾ ਇੱਥੇ ਫਾਇਦਾ ਕੋਈ ਨਹੀਂ। ਲਾਸਟ ਗੱਲ ਕਵਾਂਗਾ, ਝੋਟੇ ਵਾਲੇ ਘਰੋਂ ਲੱਸੀ ਨਹੀਂ ਭਾਲੀ ਦੀ।